ਹਾਂਜੀ, ਸਤਿ ਸ੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਇੱਕ ਆ ਝੋਟੀ ਵਿਖਾ ਲਾਂਗੇ ਜਿਹੜੀ ਸੂਈ ਸਵਾਈ ਆ, ਅੱਜ ਹੀ ਸੂਈ ਆ, ਤੇ ਦੋ ਵਹਿੜਾਂ ਵਿਖਾ ਲਾਂਗੇ, ਇੱਕ ਆ ਸੱਜਰ ਤੇ ਇੱਕ ਆ ਵਿਖਾ ਲਾਂਗੇ ਤੋਕੜ ਗੱਬਣ। ਬਾਕੀ ਲੈਂਦੇ ਆ ਜਾਣਕਾਰੀ ਵੀਰ ਜੀ ਇਹਨਾਂ ਕੋਲ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ।
ਹੋਰ ਠੀਕ ਠਾਕ ਆ। ਬਾਕੀ ਜੀ ਆਪਣਾ Pala Dairy Farm ਵੇਖਣ ਵਾਲੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਬਾਕੀ ਆਪਣਾ ਐਡਰੈਸ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਨਾਂ ਆਪਣਾ ਪਤਾ ਭਾਲਾ ਮਸ਼ਹੂਰੀ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਤਿੰਨ ਹੀ ਆ, ਮਤਲਬ ਕਿ ਨਗ ਚੋਂ ਚਾਰ ਹੈਗੇ ਆ, ਪਰ ਇੱਕ ਮਹੀਂ ਹੁਣੇ ਆਈ ਹੈ ਜੀ, ਉਹ ਪਾਉਣੀ ਨਹੀਂ ਗੀ।
ਤੇ ਅੱਜ ਤੇ ਨਹੀਂ ਆ? ਹਾਂਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਤੇ ਆਹ ਮਹਿੰ ਝੋਟੀ ਆਪਣੇ ਕੋਲ 15 16 ਕਿਲੋ ਵਾਲੀ ਸੂਈ ਹੁਣੇ ਅਜੇ ਜੇਰ ਪੈ ਗਈ ਆ, ਜੇਰ ਪੈ ਗਈ ਆ।
ਠੀਕ ਆ, ਹੁਣੇ ਸੂਈ, ਜੇਰ ਜੂਰ ਪਾਤੀ ਆ। ਠੀਕ ਹੈ ਜੀ।
ਤੇ ਲੇਵਾ ਲੂਵਾ ਚੈੱਕ ਕਰਾ ਦਿਓ। ਉਹ ਇੱਕ ਵੈੜ ਤੋਕੜ ਗੱਬਣਾ, ਇੱਕ ਤਾਜੀ ਆ।
ਠੀਕ ਹੈ ਜੀ।
ਤੇ ਆਹ ਵੇਖੋ, ਦੂਜਾ ਸੂਆ, ਛਿੱਗੀ ਆ ਜੀ।
ਦੂਜੇ ਸੂਏ ਛਿੱਗੀ ਕੱਟੀ।
ਮਗਰ ਆਵੇ ਐ ਛੇ ਕਰਦਾ ਕਿ ਵੇਖ, ਜਿਆਦਾ ਚੰਗੀ ਆ, 16 ਕਿਲੋ ਦੀ ਗਰੰਟੀ ਝੋਟੀ ਦਿੰਦੇ ਘਰ ਦੀ, ਵੱਧ ਘੱਟ ਦੇ ਵੱਖਰੀ ਗੱਲ ਆ।
ਵਾਹ ਜੀ ਵਾਹ। ਮਗਰ ਲੈ ਜਾਓ, ਮਾਰ ਦੋ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸਿੰਗ ਜ਼ਰੂਰ ਇੱਕ ਚਲੋ ਇਦਾਂ ਦੇ ਆ।
ਹਾਂਜੀ।
ਰਾਜਸਥਾਨ ਦੀ ਝੋਟੀ ਆ, ਛਿੱਗੀ ਮੂੰਹ ਆ, ਕੱਟਾ ਮਗਰ ਆ।
ਠੀਕ ਆ, ਕੱਟਾ ਦੇਦਾ।
ਆਹ ਵੇਖੋ ਕੱਟਾ ਮਗਰ ਕਿੱਦਾਂ ਰੱਜਣ ਦਾ ਸਵੇਰ ਦਾ ਨਹੀਂ ਪਤਾ।
ਠੀਕ ਹੈ ਜੀ।
ਤੇ ਲੇਵਾ ਚੈੱਕ ਕਰਾ ਦੇ ਅੱਗੋਂ ਪਿੱਛੋਂ ਕੋਈ ਜਰਾ।
ਠੀਕ ਹੈ ਜੀ।
ਆ ਜੇਰ ਜੂਰ ਪੈ ਗਈ ਆ। ਉਹ ਸਾਡਾ ਵੀ ਜਟਕਾ ਜਟਕਾ ਜਿਹਾ ਕੰਮ ਸਿੱਧਾ ਹੀ ਆ, ਮਤਲਬ ਕੋਈ ਏਡਾ ਨਵਾਲ ਧਵਾਲ ਨਹੀਂ ਕੀਤਾ, ਪਰ ਝੋਟੀ ਜ਼ਿਆਦਾ ਸਪੈਸ਼ਲ ਆ।
ਦੂਜੇ ਸੂਏ ਛਿੱਗੀ ਕੱਟੀ ਆ ਗਈ। ਹਾਂਜੀ ਹਾਂਜੀ। ਠੀਕ ਹੈ ਜੀ।
ਕੋਈ ਵੀਰ ਭਰਾ ਇੱਥੇ ਆਊਗਾ ਤੇ ਜੇ ਕੋਈ ਨਿੰਦ ਵੀ ਜਾਊਗਾ ਨਾ, ਸਿੰਗ ਕਿਸੇ ਨੇ ਵੇਖ ਲੈਣੇ ਤੇ ਆਉਣ ਜਾਣ ਦਾ ਖਰਚਾ ਦਵਾਂਗੇ।
ਹਾਂਜੀ। ਠੀਕ ਹੈ ਜੀ।
ਵੱਡੇ ਕੱਦ ਕਾਠ ਦੀ, ਉਧਰ ਦੀ ਇੱਧਰ ਦੀ ਨਹੀਂ ਆ।
ਹਾਂਜੀ।
ਵੇਖ ਲੇਵਾ ਇੱਕ ਚੈੱਕ ਕਰਾ ਗਿਆ।
ਵਾਹ ਜੀ ਵਾਹ, ਲੇਵਾ ਤੇ ਪੰਡਾਂ ਹੀ ਪਈਆਂ, ਅੱਜ ਹੀ ਸੂਈ ਆ, ਹੁਣੇ ਘੜੀ ਪਲ ਹੀ ਹੋਇਆ।
ਅਜੇ 2 2.5 ਕਿਲੋ ਚੋਈ ਆ।
ਠੀਕ ਹੈ ਜੀ।
ਜੇਰ ਪੈ ਗਈ ਵਧੀਆ, ਪਰ ਝੋਟੀ ਵੇਖ ਲੈ ਕੀ ਚੀਜ਼ ਆ ਨਿਸ਼ਾਨਾ
ਠੀਕ ਹੈ ਜੀ। ਵਾਹ ਜੀ ਵਾਹ।
ਵੇਖ ਥਣ ਲੈ।
ਸਫਾਈਆਂ ਬੜੀਆਂ ਕਰੀ ਚੱਡੇ ਚੁੱਡੇ ਆ।
ਸਫਾਈਆਂ ਝੋਟੀ ਹੈ ਹੀ ਜ਼ਿਆਦਾ ਚੰਗੀ ਸਪੈਸ਼ਲ।
ਹਾਂਜੀ।
16 ਕਿਲੋ ਦੀ ਗਰੰਟੀ ਦੇਵਾਂਗੇ, ਬੇਸ਼ੱਕ ਵਾਕਫ ਬੰਦਾ ਬਿਨਾਂ ਪੈਸੇ ਤੋਂ ਲੈ ਜੇ, ਆਪਣੇ ਘਰ ਜਾ ਕੇ ਗੱਡੀ ਨੂੰ ਪੈਸੇ ਫੜਾ ਦੇ।
ਠੀਕ ਹੈ ਜੀ। ਦੂਜੇ ਸੂਏ ਸੂਈ ਨਾ ਦੂਜੇ?
ਮੂੰਹ ਦੀ ਛਿੱਗੀ ਏ ਦੂਜੇ
ਠੀਕ ਹੈ, ਛਿੱਗੀ ਮੂੰਹ ਦੂਜੇ ਸੂਏ। ਵਾਹ ਜੀ ਵਾਹ, ਪੂਰੀ ਕੱਦ ਕਰਦੀ ਆ।
ਕੱਦ ਕਾਠ ਲੇਵਾ ਵੇਖ ਦੁੱਧ
ਹਾਂਜੀ।
ਦੁੱਧ ਕੱਢੂ 2.5-3 ਲੱਖ ਵਾਲੀ ਮੈਂ ਜਨਾ।
ਠੀਕ ਹੈ ਜੀ।
ਵੀ ਇਧਰ ਮੇਲੇ ਜਿੱਤਣ ਵਾਲੀ ਜਾਵੇ, ਲੇਵਾ ਭਾਵੇਂ ਲੱਤ ਰੱਖ ਕੇ ਚੱਡੇ ਚੜ ਜਾਓ, ਅੱਗੋਂ ਪਿੱਛੋਂ ਫਿਰ ਆਵੇ ਤੀਲ ਠੰਡੀ ਆਵੇ, ਇਦਾਂ ਹੀ ਬਹਿ ਜਾ, ਕੋਈ ਇਹਨੂੰ ਪਤਾ ਨਹੀਂ ਲੱਤ ਮਾਰਨੀ ਕਿਤੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਚਵਾਨ ਲੱਗਾ ਥੱਲੇ 6 ਕਰਨ ਤੱਕ ਜਾਂਦੀ ਆ।
ਠੀਕ ਹੈ ਜੀ। ਤੇ ਕਰੀਏ ਰੇਟ ਦੀ ਗੱਲ?
ਰੇਟ ਉਹਦਾ ਝੋਟੀ ਦਾ ਭਾਵੇਂ ਡੇਢ ਕਰੀਏ, ਜੋ ਮਰਜ਼ੀ ਕਰੀਏ, 1,12,000 ਦੀ ਝੋਟੀ ਦੇਣੀ,
ਇੱਕ ਦਸ ਹੀ ਕਰਦੀ।
10 ਹੀ ਕਰ ਦੋ ਤੁਸੀਂ ਕਹਿ ਤਾ ਤੇ, ਪਰ ਝੋਟੀ ਮਿਲੂ ਨਹੀਂ।
ਠੀਕ ਹੈ ਜੀ। ਵਾਹ ਜੀ ਵਾਹ, ਇੱਕ ਦਸ ਦੀ ਕੱਟੀ ਵੇਖੋ ਕਿੱਦਾਂ ਦੀ।
ਵੇਖ ਇਧਰ ਹਿਲਦੀ ਨਹੀਂ, ਮੈਂ ਨਾ ਉੱਥੇ ਹੀ ਜਿੱਦਾਂ ਕਿਤੇ ਜਾਮ ਹੀ ਹੋ ਜਾਂਦੀ ਆ, ਜ਼ਿਆਦਾ ਚੰਗੀ ਆਵੇ।
ਹਾਂਜੀ। ਠੀਕ ਹੈ ਜੀ।
ਇਹ ਨਹੀਂ ਵੀ ਇੱਥੇ ਕਿ ਹੱਥ ਮਾਰੀ ਜਾਈਏ।
ਹਾਂਜੀ।
ਆਵੇ
ਵਾਹ ਜੀ ਵਾਹ, ਚਵਾਈ ਲੱਗੀ ਕਿ ਕੱਟੀ ਨੂੰ?
ਮੈਂ ਨਾ ਗੱਲਾਂ ਹੀ ਗਾਂ ਦੀਆਂ।
ਠੀਕ ਹੈ ਜੀ। ਅੱਗੇ ਆ ਗਈਆਂ ਗਾਵਾਂ।
ਤੇ ਆਹ ਵੈੜ ਪਹਿਲਾਂ ਆਪਣੇ ਕੋਲ ਸੂਈ ਆ ਤੇ ਦੁੱਧ 10 ਕਿਲੋ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਇਦਾਂ ਹੀ ਬਹਿ ਜਾ ਥੱਲੇ ਦੇ।
ਇਹ ਵੀ ਸੀਲ ਠੰਡੀ ਬੜੀ ਆ।
ਆਹ ਇਦਾਂ ਹੀ ਬਹਿ ਜਾ, ਕੋਈ ਇਹਨੂੰ ਪਹਾੜਾ ਭੂੜਾਂ ਦੀ ਰੱਸੀ ਕੋਈ ਨਹੀਂ।
ਹਾਂਜੀ।
ਇਦਾਂ ਹੀ ਆ ਇਧਰ ਇਧਰ ਪਤਾ।
ਲੋ ਜੀ, ਖੋਲੋ। ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਵੱਛੀ ਇਹਦੇ।
ਵੱਛੀ, ਠੀਕ ਹੈ ਜੀ।
ਇਹ ਡਰਦੀ ਆ। ਤੇ ਪਹਿਲਣ ਆ ਜੇ, ਮੇਰੇ ਹਿਸਾਬ ਨਾਲ ਇਹ ਖੀਰੀ ਜਾਂ ਦੋਂਦੀ ਹੋਊਗੀ।
ਠੀਕ ਹੈ ਜੀ।
ਦੋਵੇਂ ਹੀ ਜਾਂ ਖੀਰੀਆਂ ਜਾਂ ਦੋਂਦੀਆਂ ਵਾ ਜੇ।
ਠੀਕ ਹੈ, ਠੀਕ ਹੈ।
ਮਤਲਬ ਨਸਲ ਵੇਖ ਲਓ ਕਿਹੜੀ, ਆਪੇ ਵੇਖ ਲੇਗੇ ਕੋਈ ਭਰਾ।
ਠੀਕ ਹੈ ਜੀ।
ਮੁੱਲ ਵੀ ਜਾਇਜ਼ ਕਰਨਾ।
ਵਾਹ ਜੀ ਵਾਹ, ਪਹਿਲੇ ਸੂਏ ਆ ਗਈ, 10 ਕਿਲੋ ਦੁੱਧ ਤੇ ਵੱਛੀ ਮਗਰ।
ਬੱਚੀ
ਵਾਹ ਜੀ ਵਾਹ।
ਸੀਲ ਠੰਡੀ ਬੜੀ ਆ, ਕੋਈ ਰੱਸੀ ਰੁੱਸੀ ਨਹੀਂ ਪਾਉਣੀ ਇਹਨੂੰ।
ਠੀਕ ਹੈ ਜੀ।
ਫੜ ਹਾਂ।
ਮੱਝ।
ਉਹ ਮੱਝ ਮੜੀ ਮਾਲ ਮਿੰਦੀ ਆ।
ਹਾਂਜੀ।
ਕੋਈ ਸੀਲ ਸਾਰਾ ਰੱਸੀ ਰੁੱਸੀ ਕੋਈ ਕੱਖ ਨਹੀਂ ਕਰਨਾ ਇਹਨੂੰ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਵਾਹ ਜੀ ਵਾਹ।
ਮਗਰ ਵੱਛੀ ਤੋਂ 10 ਕਿਲੋ ਆ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਹੋ ਗਏ 5-6 ਦਿਨ।
ਠੀਕ ਹੈ ਜੀ, ਆਹ ਵੱਛੀ ਮਗਰ।
ਲੈਣਾ ਖਾਣਾ ਮਾਰਨਾ ਜੇ।
ਠੀਕ ਹੈ।
ਤੇ ਆਹ ਵੇਖੋ, ਕੋਈ ਗੱਲਬਾਤ ਹੀ ਨਹੀਂ ਤੇ।
ਤੇ ਦੱਸੀਏ ਰੇਟ?
ਰੇਟ ਉਦਾਂ ਵੱਛੀ ਦਾ ਭਾਵੇਂ 50 ਕਰੀਏ, 45 ਕਰੀਏ, ਦੇਣ ਲੈਣ ਵਾਲੀ ਗੱਲ 36,000 ਦੇ ਦਾਂਗੇ।
ਹਾਂਜੀ। ਠੀਕ ਹੈ।
ਹਾਂਜੀ।
36,000 ਦੀ ਵੇਖ ਲਓ ਜੀ, ਪਹਿਲੇ ਸੂਏ ਵੱਛੀ।
ਬਾਕੀ 500 ਛੋਟ ਕਰ ਦਾਂਗੇ।
35 ਕਰ ਦਈਏ ਫਿਰ ਪੂਰਾ ਕੇ।
ਚੱਲ 35 ਦੇ ਦਾਂਗੇ, ਪਰ ਵੇਖ ਲਓ ਚੀਜ਼ ਕੀ ਆ, ਲੇਵਾ ਥਾਣ ਚਵਾ ਪਸਮਾ।
ਠੀਕ ਹੈ ਜੀ। ਹਾਂਜੀ।
ਤੇ ਆਹ ਵੱਛੀ ਆਪਣੇ ਕੋਲ ਤੋਕੜ ਗੱਭਣ ਆ।
ਇਹ ਤੋਕੜ ਗੱਭਣ?
ਆਹ ਤੋਕੜ ਗੱਭਣ ਆ। ਤੋਕੜ ਗੱਭਣ ਵੀ ਕਾਹਦੀ ਪਿਆ ਵੇ, ਇਹਦੇ ਕੋਲ 4 ਕਿਲੋ ਦੁੱਧ ਆ ਤੇ ਇਹਦਾ 1 ਮਹੀਨਾ ਸੂਣ ਚ ਰਹਿੰਦਾ
ਠੀਕ ਆ। ਇਹ 9, ਇਹ 8 ਮਹੀਨੇ ਹੋ ਗਏ।
8 ਮਹੀਨੇ ਹੋ ਗਏ ਆ, ਥੋੜੇ ਕੁ ਦਿਨ ਘੱਟ 8 ਤੋਂ 40 ਕੁ ਦਿਨ ਸੂਣ ਚ ਰਹਿੰਦੇ ਗੱਲ ਕਾਹਦੀ।
ਠੀਕ ਹੈ। ਠੀਕ ਹੈ ਜੀ।
ਤੇ ਪਹਿਲਣ ਵੱਛੀ ਆ, ਇਦਾਂ ਹੀ ਚੋਈ ਦੀ, ਕੋਈ ਰੱਸੀ ਨਹੀਂ, ਕੋਈ ਕੁਝ ਨਹੀਂ।
ਠੀਕ ਆ। ਠੀਕ ਹੈ ਜੀ।
ਤੇ ਮਤਲਬ ਕਿ ਆਵੇ ਭਾਵੇਂ ਇਦਾਂ ਥੱਲੇ ਨਾ ਕਿ ਜੋ ਮਰਜ਼ੀ ਕਰੋ ਨੀ।
ਠੀਕ ਹੈ ਜੀ। ਸੀਲ ਠੰਡੀ ਬੜੀ ਆ, ਪਹਿਲਣ ਵੱਛੀ ਆ।
4 ਕਿਲੋ ਦੁੱਧ ਆ।
ਤੇ ਕਿੰਨੇ ਹੁਣ ਤੁਹਾਡੇ ਹਿਸਾਬ ਨਾਲ ਕਿੰਨਾ ਚਿਰ ਹੋ ਗਿਆ ਗੱਭਣ ਨੂੰ?
8 ਮਹੀਨਿਆਂ ਤੋਂ 4-5 ਦਿਨ ਘੱਟ ਆ, ਮਹੀਨਾ ਇੱਕ ਸੂਣ ਚ ਰਹਿੰਦਾ।
ਇੱਕ ਮਹੀਨਾ ਰਹਿੰਦਾ ਸੂਣ ਚ।
ਹਾਂਜੀ, ਕੋਈ ਮਹੀਨਾ ਲਾ ਲੇ, ਕੋਈ 2-4 ਦਿਨ ਵੱਧ ਲਾ ਲੇ ਜਾਂ ਘੱਟ ਲਾ ਲੇ।
ਠੀਕ ਆ। ਤੇ 4 ਕਿਲੋ ਦੁੱਧ ਆ ਤੇ ਮਹੀਨਾ ਸਵਾ ਮਹੀਨਾ ਰਹਿ ਗਿਆ ਸੂਣ ਚ।
ਹਾਂਜੀ, ਹੜ ਉਹ ਗਾੜੀ ਨਹੀਂ ਤੈਨੂੰ ਹੈ ਜਲਸੀ ਵੇਲਾ ਨਸਲ ਕਿਹੜੀ ਆ ਵੇ, ਬਹੁਤ ਚੰਗੀ ਜਵਾਬ ਦਾ ਪਤਾ
ਵਾਹ ਜੀ ਵਾਹ। ਬੂਥੀ ਬਾਥੀ ਵਿਖਾ ਦਿਓ ਇਹਨੂੰ। ਠੀਕ ਹੈ ਜੀ। ਇਹ ਦੂਜੇ ਸੂਏ ਦੀ ਗਾੜੀ ਗੱਭਣ ਆ।
ਦੂਜੇ ਸੂਏ ਦੀ ਗੱਭਣ ਆ ਗਾੜੀ, ਪਰ ਸੀਲ ਠੰਡੀ ਬੜੀ ਆ।
ਹਾਂਜੀ। ਠੀਕ ਹੈ ਜੀ।
ਇਹੋ ਜਿਹੀ ਇਹਦਾ ਜਿਹੜਾ ਮੁੱਲ ਕਰਨਾ ਨਾ, ਲੋਕੀ ਇੰਨੇ ਦੀਆਂ ਗਲੀਆਂ ਤੋਕੜਾਂ ਵੇਚੀ ਜਾਂਦੇ, ਦੁੱਧ ਦਿੰਦੀ ਤੇ ਗਾੜੀ ਇੱਕ ਮਹੀਨਾ ਰਹਿੰਦਾ ਸੂਣ ਚ।
ਠੀਕ ਹੈ ਜੀ।
ਕੋਈ 40 ਦਿਨ ਲਾ ਲੇ, ਕੋਈ ਮਹੀਨਾ ਲਾ ਲੇ, 2-4 ਦਿਨ ਘੱਟ ਲਾ ਲੇ, ਵੱਧ ਲਾ ਲੇ।
ਹਾਂਜੀ।
ਮੁੱਲ ਇਹਦਾ ਵੱਛੀ ਦਾ ਭਾਵੇਂ ਕਰੀਏ 35, ਭਾਵੇਂ ਕਰੀਏ 36, 24,000 ਹੀ ਦੇ ਦੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਜਾਇਜ਼ ਬਿਲਕੁਲ।
ਜਾਇਜ਼। ਤੇ ਇਹੋ ਜਿਹੇ ਮਾਲ।
ਮਾਲ ਇਹੋ ਮਹੀਂ ਇੱਕ ਆਈ ਆ, ਚਲੋ ਉਹ ਵੀ ਹੈਗੀ ਛੋਟੇ ਵੱਡੇ ਦੀ, ਭਾਰੇ ਜੇ ਪਾਉਣੀ ਨਹੀਂ ਆ।
ਠੀਕ ਆ। ਠੀਕ ਹੈ ਜੀ।
ਹਾਂਜੀ, ਮਿਹਰਬਾਨੀ।